ਬੜੀ ਦੁੱਖ ਭਾਗੀ ਗੱਲ ਐ ਕਿ ਹਿਊਮਨ ਰਾਈਟ ਦੀ ਵਾਇਓਲੇਸ਼ਨ ਜਿਹੜੀ ਸਭ ਤੋਂ ਜ਼ਿਆਦਾ ਉਸ ਟੇਕ ਦੀ ਹੁੰਦੀ ਪੁਰਾਣੇ ਜ਼ਮਾਨੇ ਦੇ ਵਿੱਚ ਸਾਧ ਇੱਕ ਤੇ ਲੜਾਈ ਹੁੰਦੀ ਸੀ ਤੇ ਪਤਾ ਹੀ ਨਹੀਂ ਸੀ ਲੱਗਦਾ ਤੇ ਅੱਜ ਆਪਾਂ ਲੜਾਈ ਘਰ ਬੈਠੇ ਦੇਖ ਸਕਦੇ ਜਿੱਥੇ ਵੀ ਹੋ ਰਹੀ ਹੁੰਦੀ ਐ ਤੇ ਜੇ ਕਿਤੇ ਵਾਇਓਲੇਸ਼ਨ ਹੁੰਦੀ ਹੈ ਹਿਊਮਨ ਰਾਈਟ ਦੀ ਤਾਂ ਇਫੈਕਟ ਹੁੰਦਾ ਉਹਦਾ ਹਰ ਜਗ੍ਹਾ ਤੇ ਸਾਰੇ ਮਿਲਟ ਦੇ ਵਿੱਚ ਕਿੰਨਾ ਕਾਣ ਹਿਊਮਨ ਰਾਈਟ ਦਾ ਪੰਜਾਬ ਵਿੱਚ ਹੋਇਆ ਧਾਕੇ ਦੇ ਵਿੱਚ ਔਰ ਉਹ ਬੜਾ ਕੋਟੀਫਾਈਡ ਹੈ ਉਹ ਕੋਈ ਇੱਕ ਇਮੇਜినਰੀ ਨਹੀਂ ਹੈ ਉਹ ਇੱਕ ਦਿੱਕਤ ਰੂਪ ਵਿੱਚ ਵੀ ਸਾਡੇ ਸਾਹਮਣੇ ਆਇਆ ਹੈ ਕਿ ਕਿਸ ਤਰ੍ਹਾਂ ਹਿਊਮਨ ਰਾਈਟ ਵਾਇਓਲੇਸ਼ਨ ਹੋਈਆਂ ਤੇ ਉਹਨਾਂ ਦੀ ਜਿਹੜੀ ਪਰਭਾਈ ਨਹੀਂ ਹੋ ਸਕੀ ਕੋਰਟ ਦਾ ਜਿਹੜਾ ਰੋਲ ਸੀ ਉਹ ਉਸ ਲੈਵਲ ਦਾ ਨਹੀਂ ਸੀ ਮੁੱਖੀ ਅਧਿਕਾਰ ਜਿਹੜਾ ਕਿ ਇੱਕ ਬੇਸਿਕ ਰਾਈਟ ਹੈ ਹਰ ਇੱਕ ਹਿਊਮਨ ਬੀਿੰਗ ਦਾ ਹਿਊਮਨ ਬੀਿੰਗ ਜਿਹੜਾ ਕਿ ਇੱਕ ਬੌਰਨ ਫਰੀ ਸਮਝਿਆ ਜਾਂਦਾ ਹੈ ਕਿ ਆਜ਼ਾਦ ਹੈਦਾ ਹੁੰਦਾ ਹੈ ਤੇ ਉਹਦੇ ਜਿਹੜੇ ਅਧਿਕਾਰ ਨੇ ਬੇਸਿਕ ਅਧਿਕਾਰ ਨੇ ਜਿਹੜੇ ਹਨ ਉਹਨਾਂ ਦੀ ਗੱਲਬਾਤ ਕਰਨ ਵਾਸਤੇ ਆਪਾਂ ਇੱਥੇ ਹਾਜ਼ਰ ਹੋਏ ਸੀ ਬਹੁਤ ਹੀ ਗੰਭੀਰ ਵਿਚਾਰ ਸੁਣਦੇ ਉਹਨਾਂ ਨੂੰ ਸਮਝਣ ਦਾ ਮੌਕਾ ਮਿਲਿਆ ਅੱਜ ਗਰਕ ਸਾਹਿਬ ਨੇ ਮਨੁੱਖੀ ਅਧਿਕਾਰਾਂ ਦੀ ਜਿਹੜੀ ਹੋਣ ਹੈ ਉਸ ਨੂੰ ਆਪਣੇ ਸਿੱਖ ਗੁਰੂਆਂ ਦੇ ਨਾਲ ਰਿਲੇਟ ਕਰਕੇ ਬੜੇ ਹੀ ਸਚਜੇ ਢੰਗ ਨਾਲ ਤੁਹਾਡੇ ਸਾਹਮਣੇ ਪੇਸ਼ ਕੀਤਾ ਕਿਸ ਤਰ੍ਹਾਂ ਗੁਰਨਾਨਦ ਦੇਵ ਜੀ ਮਹਾਰਾਜ ਦੀ ਫਲਸਫੀ ਜਿਹੜੀ ਹੈ ਉਸ ਨੂੰ ਬੜੇ ਹੀ तरीके ਨਾਲ ਲਿਆ ਕੇ ਤੇ ਸਾਰੇ ਗੁਰੂਆਂ ਦਾ ਵਰਣਨ ਕਰਦੇ ਹੋਏ ਉਹਨਾਂ ਨੇ ਦਸਵੇਂ ਪਾਸ਼ਾ ਜਾਂ ਨੌਵੇਂ ਪਾਸ਼ਾ ਦੀ ਕੁਰਬਾਨੀ ਦਾ ਜ਼ਿਕਰ ਕੀਤਾ ਨੌਵੇਂ ਪਾਸ਼ਾ ਦੀ ਕੁਰਬਾਨੀ ਦੇ ਵਿੱਚ ਦਸਵੇਂ ਪਾਸ਼ਾ ਦਾ ਜਿਹੜਾ ਬਹੁਤ ਮੈਂ ਸਮਝਦਾ ਜੋ ਮੈਂ ਜਿਹੜਾ ਮੈਨੂੰ ਥੋੜਾ ਜਿਹਾ ਜਿਆਦਾ ਤੇ ਨਹੀਂ ਮੈਂ ਗਿਆਨ ਵਿੱਚ ਹਿਸਤੀ ਦਾ ਕੋਈ ਕਿ ਮੈਂ ਕਲੇਮ ਨਹੀਂ ਕਰਦਾ ਪਰ 8 ਸਾਲ ਦੇ ਗੁਰੂ ਗੋਬਿੰਦ ਸਿੰਘ ਜੀ ਨੂੰ ਜਦੋਂ ਨੌਵੇਂ ਪਾਸ਼ਾ ਥੋੜੇ ਦੁਬਤਾ ਜਿ ਸਰ ਕੇ ਇਹਦਾ ਕੀ ਕੀਤਾ ਜਾਵੇ ਉਹਨਾਂ ਦੀ ਦੁਬਤਾ ਮੇਰੇ ਖਿਆਲ ਦਸਵੇਂ ਪਾਸ਼ਾ ਨੇ ਦੂਰ ਕੀਤੀ ਇਹ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਦਾ ਵਿਚਾਰ ਸੀ ਕਿ ਕਿਸੇ ਨੂੰ ਕੁਰਬਾਨੀ ਦੇਣੀ ਚਾਹੀਦੀ ਤੇ ਉਹਨਾਂ ਨੇ ਕਿਹਾ ਜੀ ਤੁਹਾਡੇ ਤੋਂ ਚੰਗਾ ਬੰਦਾ ਕੌਣ ਹੋ ਸਕਦਾ ਜਿਹੜਾ ਇਸ ਗੱਲ ਵਾਸਤੇ ਕੁਰਬਾਨੀ ਦੇਵੇ ਇੱਕ 8 ਸਾਲ ਦਾ ਬੱਚਾ 8 ਸਾਲ ਦੇ ਬੱਚੇ ਨੂੰ ਇਮੇਜਨ ਕਰੋ ਉਹਦੀ ਸੋਚ ਕੀ ਹੁੰਦੀ ਹੈ 8 ਸਾਲ ਦਾ ਬੱਚਾ ਖੇਡ ਮਨ ਵਸ ਸੋਚੁੰਦਾ ਤੇ ਗੁਰੂ ਮਹਾਰਾਜ ਸਾਹਿਬ ਦਾ 10ਵੇਂ ਪਾਤਸ਼ਾ ਦਾ ਵਿਚਾਰ ਦੇਖੋ ਤੁਸੀਂ ਉਹਨਾਂ ਨੇ 9ਵੇਂ ਪਾਤਸ਼ਾ ਨੂੰ ਸਹਿਤ ਦਿੱਤੀ ਕਿ ਉਹਨਾਂ ਨੂੰ ਕੀ ਕਰਨਾ ਚਾਹੀਦਾ ਇਹ ਹੈ ਸਾਡੀ ਸਿੱਖੀ ਮਾਲੀ ਜੀ ਨੇ ਬੜੇ ਢੰਗ ਨਾਲ ਦੇਖੋ ਸਾਡੀ ਜਿਹੜੀ ਹਿਊਮਨ ਰਾਈਟਸ ਨੇ ਨਾ ਉਹ ਇੰਡੀਵਿਜੂਅਲ ਵੀ ਨੇ ਸੋਸਾਇਟੀ ਵੀ ਨੇ ਸਾਡੇ ਕਲਚਰਲ ਵੀ ਨੇ ਉਹ ਸਾਰੇ ਮਿਲੇ ਜੁੜੇ ਨੇ ਸਾਰੇ ਜਿਹੜੇ ਹਿਊਮਨ ਰਾਈਟਸ ਤੇ ਜਦੋਂ ਆਪਾਂ ਹਿਊਮਨ ਰਾਈਟਸ ਦੀ ਗੱਲ ਕਰਦੇ ਆ ਨਾ ਉਦੋਂ ਆਪਾਂ ਪੋਲਿਟਿਕਸ ਨੂੰ ਪਰਾ ਨਹੀਂ ਰੱਖ ਸਕਦੇ ਪੋਲਿਟਿਕਸ ਨੂੰ ਆਪਾਂ ਵਾਂਝਾ ਨਹੀਂ ਰੱਖ ਸਕਦੇ ਉਹ ਹਿਊਮਨ ਰਾਈਟ ਦੀ ਜਿਹੜੀ ਪ੍ਰਾਪਤੀ ਆ ਉਹ ਜਿਹੜੀ ਹੈ ਨਾ ਉਹ ਜਿੰਨਾ ਚਿਰ ਤੱਕ ਸਟੇਟ ਉਹਦੇ ਵਿੱਚ ਹਿੱਸਾ ਨਾ ਪਾਵੇ ਤੇ ਉਹਦੀ ਪ੍ਰਾਪਤੀ ਜੇ ਨਹੀਂ ਹੋ ਸਕਦੀ ਮੇਰੇ ਵਿਚਾਰ ਪਰ ਬੜੀ ਦੁੱਖ ਭਾਗੀ ਗੱਲ ਹੈ ਕਿ ਹਿਊਮਨਾਈਟੀ ਦੀ ਵਾਇਓਲੇਸ਼ਨ ਜਿਹੜੀ ਸਭ ਤੋਂ ਜ਼ਿਆਦਾ ਉਹ ਸਟੇਟ ਦੀ ਹੁੰਦੀ ਹਾਲਾਂਕਿ ਜਿਹੜੀ ਹਿਮਨਾਈਟੀ ਜਦੋਂ ਆਪਾਂ ਗੱਲ ਕਰਦੇ ਆਪਾਂ ਰੈਸਟ੍ਰਿਕਟ ਨਹੀਂ ਕਰ ਸਕਦੇ ਇਹਨੂੰ ਨਾ ਪੰਜਾਬ ਦਾ ਜਾਂ ਹਿੰਦੁਸਤਾਨ ਦਾ ਇੱਕ ਹਿਮਨਾਈਟੀ ਤਾਂ ਯੂਨੀਵਰਸਲ ਜਿਹੜਾ ਫੀਨੋਮੀਨਾ ਹੈ ਸਾਰੇ ਵਰਲਡ ਦੇ ਵਿੱਚ ਤੇ ਇਸ ਕਰਕੇ ਜਿਹੜਾ ਅੱਜ ਕੱਲ ਜਿਸ ਤਰ੍ਹਾਂ ਵਰਲਡ ਜਿਹੜਾ ਸਟ੍ਰੈਪਸ ਸਵਾਲ ਹੋ ਗਿਆ बिकॉज ਆਫ ਕਮਿਊਨੀਕੇਸ਼ਨ ਪੁਰਾਣੇ ਜ਼ਮਾਨੇ ਦੇ ਜਿਸ ਸਾਹ ਦੇਖ ਕੇ ਤੇ ਲੜਾਈ ਹੋ ਜਿਸ ਤੇ ਪਤਾ ਹੀ ਨਹੀਂ ਸੀ ਲੱਗਦਾ ਤੇ ਅੱਜ ਆਪਾਂ ਲੜਾਈ ਘਰ ਬੈਠੇ ਦੇਖ ਸਕਦੇ ਜਿੱਥੇ ਵੀ ਹੋ ਰਹੀ ਹੁੰਦੀ ਹੈ ਤੇ ਜੇ ਕਿਤੇ ਵਾਇਓਲੇਸ਼ਨ ਹੁੰਦੀ ਹੈ ਹਿਮਨ ਰਾਈਟ ਦੀ ਤਾਂ ਇਫੈਕਟ ਹੁੰਦਾ ਉਹਦਾ ਹਰ ਜਗ੍ਹਾ ਤੇ ਸਾਰੇ ਮੁਲਕ ਦੇ ਵਿੱਚ ਇਹਦਾ ਨਹੀਂ ਬਹੁਤ سارے ਜਿਹੜੇ ਹਿਮਨ ਰਾਈਟ ਦੀ ਵਾਇਓਲੇਸ਼ਨ ਦੀ ਜ਼ਿਕਰ ਕੀਤਾ ਪੰਜਾਬ ਨਾਲ ਰਿਲੇਟਿਡ ਸੀ ਪੈਂਸਾਬ ਨੇ ਤੁਹਾਡੇ ਸਾਹਮਣੇ ਬੜਾ ਹੀ ਇੱਕ ਸਟੈਟਿਸਟਿਕਲ ਡਾਟਾ ਤੁਹਾਡੇ ਸਾਹਮਣੇ ਪੇਸ਼ ਕੀਤਾ ਕਿੰਨਾ ਕਾਨ ਹਿਊਮਨ ਰਾਈਟਸ ਦਾ ਪੰਜਾਬ ਵਿੱਚ ਹੋਇਆ ਇੱਕ ਧਾਕੇ ਦੇ ਵਿੱਚ ਔਰ ਉਹ ਬੜਾ ਕੋਟੀਫਾਈਡ ਹੈ ਉਹ ਕੋਈ ਇੱਕ ਇਮੇਜినਰੀ ਨਹੀਂ ਹੈ ਉਹ ਇੱਕ ਲਿਖਤ ਰੂਪ ਵਿੱਚ ਵੀ ਸਾਡੇ ਸਾਹਮਣੇ ਆਇਆ ਹਿਊਮਨ ਰਾਈਟ ਦੀ ਅੱਪਾ ਅੱਜ ਗੱਲ ਕਰ ਰਹੇ ਆ ਇੱਥੇ ਇੱਥੇ ਆਪਾਂ ਸਾਰੇ ਇਕੱਠੇ ਹੋ ਕੇ ਇਸ ਨੂੰ ਮਨਾ ਰਹੇ ਆ ਅੱਜ ਦਾ ਦਿਨ ਯੂਨੀਵਰਸਲ ਡੈਕਲਰੇਸ਼ਨ ਆਫ ਹਿਊਮਨ ਰਾਈਟ ਅੱਜ ਦੇ ਦਿਨ ਹੋਇਆ ਸੀ ਅੱਜ ਤੋਂ 75 ਸਾਲ ਪਹਿਲਾਂ 1948 ਦੇ ਵਿੱਚ ਉਸ ਤੋਂ ਬਾਅਦ ਹਿਊਮਨ ਰਾਈਟ ਦੀ ਕੀ ਡਿਵੈਲਪਮੈਂਟ ਹੋਈ ਅੱਜ ਆਪਾਂ ਕਿੱਥੇ ਖੜੇ ਆ ਤੇ ਇੱਥੋਂ ਅੱਗੇ ਆਪਾਂ ਕੀ ਕਰਨਾ ਇਹ ਜਿਹੜੀ ਸੋਚ ਹੈ ਇਹਦਾ ਵਿਚਾਰ ਕਰਨ ਦੀ ਲੋੜ ਹੈ ਅਪਾ ਇਸ ਇਸ ਮੁਲਕ ਦੇ ਇਸ ਪਾਰਟ 'ਚ ਬੈਠੇ ਆਂ ਸ਼ਾਇਦ ਯੂਨੀਵਰਸਲ ਹਿਊਮਨ ਰਾਈਟ ਦੇ ਵਾਸਤੇ ਕਿਸੇ ਹੋਰ ਮੁਲਕ ਦੇ ਵਿੱਚ ਜਾਂ ਹੋਰ ਕੰਟਰੀ ਦੇ ਪਾਰਟ ਦੇ ਵਿੱਚ ਅਪਾ ਸ਼ਾਇਦ ਨਾ ਕੁਝ ਕਰ ਸਕੀਏ ਜੇ ਸਾਡੀ ਕੋਈ ਕੰਟਰੀਬਿਊਸ਼ਨ ਹੋ ਸਕਦੀ ਹੈ ਤੇ ਸ਼ਾਇਦ ਹੋ ਸਕਦਾ ਹੈ ਕਿ ਇਸ ਪਾਰਟ ਜਿਸ ਪਾਰਟ ਦੇ ਅਸੀਂ ਵਾਸੀ ਆ ਉਹਦੇ ਵਿੱਚ ਜੇ ਕੋਈ ਹਿਊਮਨ ਰਾਈਟਸ ਦੀ ਵੋਇਸਨ ਜਾਂ ਉਹਦੇ ਵਿੱਚ ਆਪਾਂ ਜੇ ਕੋਈ ਕੰਟਰੀਬਿਊਟ ਕਰ ਸਕੀਏ ਤੇ ਉਹ ਜਿਹੜਾ ਨਾ ਇੱਕ ਸਾਡਾ ਮਿਸ਼ਨ ਹੋਣਾ ਚਾਹੀਦਾ ਮੇਰੇ ਵਿਚਾਰ ਬਹੁਤ ਸਾਰਾ ਜ਼ਿਕਰ ਹੋਇਆ ਇਥੇ ਕਿ ਕਿਸ ਤਰ੍ਹਾਂ ਹਿਊਮਨਾਈਟ ਵਾਇਓਲੇਸ਼ਨ ਹੋਈਆਂ ਤੇ ਉਹਨਾਂ ਦੀ ਜਿਹੜੀ ਪਰਪਾਈ ਨਹੀਂ ਹੋ ਸਕੀ ਬਿਲਕੁਲ ਸਹੀ ਗੱਲ ਹੈ ਮੈਂ ਇਸ ਦਾ ਬਲੇਮ ਜਿਹੜਾ ਨਾ ਸੋਸਾਇਟੀ ਤੋਂ ਜ਼ਿਆਦਾ ਉਹ ਐਡਮਿਨਿਸਟ੍ਰੇਸ਼ਨ ਗਵਰਨਮੈਂਟ ਮੈਂ ਇਨਕਲੂਡਿੰਗ ਕੋਰਟਸ ਨੂੰ ਵੀ ਦਿੰਦਾ ਮੈਂ ਟ੍ਰੇਡੀਸ਼ਨਲ ਪਾਰਟ ਦਾ ਸਿਸਟਮ ਰਹਿ ਗਿਆ ਮੇਰੇ ਖਿਆਲ ਦੇ ਵਿੱਚ ਕੋਰਸ ਦਾ ਜਿਹੜਾ ਰੋਲ ਸੀ ਉਹ ਉਸ ਲੈਵਲ ਦਾ ਨਹੀਂ ਸੀ ਇਹਨਾਂ ਹਿਊਮਨ ਰਾਈਟਸ ਨੂੰ ਰੋਕਣ ਵਾਸਤੇ ਜਾਂ ਹਿਊਮਨ ਰਾਈਟ ਨੂੰ ਚੈੱਕ ਕਰਨ ਵਾਸਤੇ ਜਿਹੜਾ ਕਿ ਹੋਣਾ ਚਾਹੀਦਾ ਸੀ ਜੇ ਉਹ ਹੁੰਦਾ ਤੇ ਹੋ ਸਕਦਾ ਸੀ ਜਿੰਨਾ ਗਾਣ ਹਿਊਮਨ ਰਾਈਟ ਦਾ ਇਸ ਪਾਰਟ ਇਸ ਸੂਬੇ ਦੇ ਪਾਰਟ ਵਿੱਚ ਹੈ ਸ਼ਾਇਦ ਉਹ ਨਾ ਹੁੰਦਾ ਮੈਂ ਦੋ ਕ ਐਗਜ਼ਾਮਪਲ ਤੁਹਾਡੇ ਸਾਹਮਣੇ ਪੇਸ਼ ਕਰਨਾ ਚਾਹਨਾ ਮੈਂ ਸਮੇਤ ਲਿਖਿਆ ਨੇ ਮੈਂ ਜਦੋਂ ਜੱਜ ਸੀ ਤੇ ਮੇਰੇ ਕੋਲ ਇੱਕ ਕੇਸ ਘੁੰਮਦਾ ਘਮਾਉਂਦਾ ਆ ਗਿਆ 1995 ਦੇ ਵਿੱਚ ਕਿਸੇ ਨੇ ਕੇਸ ਫਾਈਲ ਕੀਤਾ ਇੱਕ ਪੁਲਿਸ ਦਾ ਮੁਲਾਜ਼ਮ ਸੀ ਜਿਸ ਨੇ ਇੱਕ ਕਿਸੇ ਵਕੀਲ ਦੇ ਥਰੂ ਰਿਟ ਫਾਈਲ ਕੀਤੀ ਕਿ ਮੈਂ ਚਸ਼ਮਦੀਦ ਗਵਾਹਾਂ ਆਸਤ ਬੰਦੇ ਐਫ ਆਈ ਆਰ ਦਾ ਨਾਂ ਦਿੱਤਾ ਉਹਨੇ ਕਿ ਇਹ ਬੰਦੇ ਜਿਹੜੇ ਸੀ ਇਹ ਮੇਰੇ ਸਾਹਮਣੇ ਇਹਨਾਂ ਨੂੰ ਲੈ ਕੇ ਜਾਂਦੀ ਸੀ ਪੁਲਿਸ ਫਾਲਸ ਇਨਕਾਊਂਟਰ ਚ ਮਾਰ ਦਿੱਤਾ ਜਾਂਦਾ ਸੀ ਤੇ ਉਹਨਾਂ ਨੂੰ ਦਿਖਾਇਆ ਜਾਂਦਾ ਸੀ ਕਿ ਅਸੀਂ ਜਦੋਂ ਰਿਕਵਰੀ ਵਾਸਤੇ ਜਾ ਰਹੇ ਸੀ ਰਸਤੇ 'ਚ ਇਨਕਾਊਂਟਰ ਹੋਇਆ ਤੇ ਮਾਰੇ ਮੇਰੀ ਐਲੀਵੇਸ਼ਨ ਤੋਂ ਬਾਅਦ ਉਹ ਕੇਸ ਕਈ ਸਾਲ ਉੱਤੇ ਪੈਂਦਾ ਰਿਹਾ ਉਹ ਵਕੀਲ ਜਿਹੜਾ ਕੀਤਾ ਗਿਆ ਸੀ ਉਹਨੇ ਐਪਲੀਕੇਸ਼ਨ ਦੇ ਦਿੱਤੀ ਜੀ ਮੈਨੂੰ ਵਿਡਰਾ ਕਰਨ ਦਾ ਹੁਕਮ ਹੈ ਇੱਕ ਜੱਜ ਸਾਹਿਬ ਚੰਗਾ ਕੀਤਾ ਉਹਨਾਂ ਨੇ ਉਹਨਾਂ ਨੇ ਕਹਿਤਾ ਕਿ ਨਹੀਂ ਇਹ ਇੱਕ ਪਬਲਿਕ ਇਸ਼ੂ ਹੈ ਤਨੂੰ ਮੈਂ ਵਿਡਰੋ ਕਰਨ ਦੀ ਪਰਮਿਸ਼ਨ ਨਹੀਂ ਦਿੱਤਾ ਉਹ ਕੇਸ ਵਿਡਰੋ ਨਹੀਂ ਹੋਇਆ ਉਹ ਜਦੋਂ ਮੈਂ ਬੈਠਾ ਸੀ ਤੇ ਬੈਂਸ ਸਾਹਿਬ ਨੇ ਉਹਨਾਂ ਨੇ ਆ ਕੇ ਗੇਜ ਕੀਤਾ ਮੈਨੂੰ ਯਾਦ ਹੈ ਬੈਂਸ ਸਾਹਿਬ ਨੇ ਇੱਕ ਐਪਲੀਕੇਸ਼ਨ ਫਾਈਲ ਕੀਤੀ ਜਿਹੜੀ ਮੇਰੇ ਕੋਲ ਲੱਗੀ ਜਿਸ ਜਿਹੜਾ ਨੇ ਕਿਹਾ ਜੀ ਇਹ ਕੇਸ ਇਹ ਚਿਰਾਂ ਦਾ ਪਿਆ ਹੈ ਇਸ ਦੀ ਸੁਣਵਾਈ ਹੋਣੀ ਚਾਹੀਦੀ ਹੈ ਮੈਂ ਜਦੋਂ ਦੇਖਿਆ ਤੇ ਉਹ ਰਜਿਸਟਰੀ ਚ ਉਹਦੇ ਡੇਟ ਪਈ ਸੀ ਕੇਸ ਜੀ ਤੇ ਉਹ ਕਈ ਸਾਲ ਉਹ ਡੇਟ ਪੈਣ ਤੋਂ ਬਾਅਦ ਉਹ ਲੱਗਿਆ ਹੀ ਨਹੀਂ ਹਾਈ ਕੋਰਟ ਇਹ ਇੱਕ ਸਿਸਟਮ ਦਾ ਡਰਾਬੈਕਸ ਇੱਕ ਦਿਨ ਹੋ ਸਕਦਾ ਹੈ ਕਿ ਇੱਕ ਜੱਜ ਨੇ ਡੇਟ ਪਾਈ ਹੋਵੇ ਤੇ ਰਜਿਸਟਰੀ ਉਹਨੂੰ ਕਈ ਸਾਲ ਲਿਸਟ ਹੀ ਨਾ ਕਰੇ ਤੇ ਜਦੋਂ ਮੇਰੇ ਕੋਲ ਲੱਗਿਆ ਤੇ ਮੈਂ ਉਹਨੂੰ ਪਹਿਲਾਂ ਤੇ ਰਜਿਸਟਰੀ ਦੀ ਐਕਸਪਲੇਨੇਸ਼ਨ ਮੰਗੀ ਕਿ ਇਹਨੇ ਸਾਲ ਨੂੰ ਲਿਸਟ ਕਿਉਂ ਨਹੀਂ ਕੀਤਾ ਗਿਆ ਮੈਨੂੰ ਪਤਾ ਸੀ ਕਿ ਜੇ ਮੈਂ ਇਧਰ ਨੂੰ ਪੈ ਗਿਆ ਤੇ ਕਰਨੇ ਹੁੰਦੇ ਤੇ ਮੈਂ ਕਿਹਾ ਇਹਨੂੰ ਡੀ ਲਿਸਟ ਕਰਕੇ ਉਹਨੂੰ ਸੈਪਰੇਟਲੀ ਦੇਖਾਂਗੇ ਤੇ ਬੈਸ ਵਾਸਤੇ ਮੈਂ ਮੈਂ ਸਾਹਿਬ ਨੂੰ ਰਿਕੁਐਸਟ ਕੀਤੀ ਉਸ ਵੇਲੇ ਪੰਤਿਕ ਸਰਕਾਰ ਸੀ ਜਦੋਂ ਮੇਰੇ ਕੋਲ ਆਏ ਤਾਂ ਮੈਂ ਉਹਨਾਂ ਨੂੰ ਕਿਹਾ ਜੀ ਕਿ ਇਹਨਾਂ ਦੀ ਪ੍ਰੇਅਰ ਇਹ ਹੈ ਕਿ ਇਹ ਪੰਜਾਬ ਪੁਲਿਸ ਇਹਨੂੰ ਫੇਅਰਲੀ ਇਨਵੈਸਟਿਗੇਟ ਨਹੀਂ ਕਰ ਸਕਦੀ ਇਸ ਇੰਕਾਊਂਟਰਸ ਨੂੰ ਕਿ ਕਿਆ ਉਹ ਸੱਚ ਬੰਦੇ ਮਾਰੇ ਗਏ ਜਾਂ ਝੂਠੇ ਸੀ ਇਸ ਕਰਕੇ ਇਸ ਨੂੰ ਸੀਬੀਆਈ ਨੂੰ ਦਿੱਤਾ ਜਾ ਇਸ ਪ੍ਰੇਅਰ ਬੈਂਸਾ ਦੀ ਮੈਂ ਉਹਨਾਂ ਨੂੰ ਗੌਰਮੈਂਟ ਨੂੰ ਬੁਲਾ ਕੇ ਪੁੱਛਿਆ ਵੀ ਤੁਸੀਂ ਪੰਥਕ ਸਰਕਾਰ ਉਹ ਤੁਹਾਡਾ ਤੇ ਆਪ ਵੀ ਇਹ ਵਿਚਾਰ ਸੀ ਕਿ ਅਸੀਂ ਇਹੋ ਜਿਹੇ ਜਿਹੜੇ ਝੂਠੇ ਮੁਕਾਬਲੇ ਨੇ ਉਹਨਾਂ ਦੀ ਇਨਵੈਸਟੀਗੇਸ਼ਨ ਕਰਾਵਾਂਗੇ ਤੁਹਾਨੂੰ ਕੋਈ ਇਤਰਾਜ਼ ਹੈ ਜੇ ਇਹਨੂੰ ਸੀਬੀਆਈ ਨੂੰ ਦਿੱਤਾ ਜਾਵੇ ਗੌਰਮੈਂਟ ਨੇ ਅਪੋਜ਼ ਕੀਤਾ ਉਹਨੂੰ ਉਹਨੇ ਕਹਿ ਗਿਆ ਜੀ ਨਹੀਂ ਸੀਬੀਆਈ ਨੂੰ ਨਹੀਂ ਅਸੀਂ ਆਪਣੀ ਪੁਲਿਸ ਤੋਂ ਇਨਵੈਸਟੀਗੇਸ਼ਨ ਕਰਾ ਦਿੰਦੇ ਮੈਂ ਮੈਂ ਸਭ ਨੂੰ ਪੁੱਛਿਆ ਕਿ ਜੇ ਤੁਸੀਂ ਸੈਟੀਸਫਾਈਡ ਹੋ ਜੇ ਕਿਸੇ ਨੂੰ ਪੁਲਿਸ ਨੂੰ ਦਿੱਤਾ ਜਾਵੇ ਇਹਨਾਂ ਨੇ ਕਹਿ ਜੀ ਨਹੀਂ ਮੈਂ ਰਿਕਵੈਸਟ ਕਰਾਂਗਾ ਕਿ ਸੀਬੀਆਈ ਕੋਲ ਜਾਣਾ ਚਾਹੀਦਾ ਹੈ ਇਹਨਾਂ ਨੇ ਆਪਣੀ ਬਹਿਸ ਕੀਤੀ ਮੈਂ ਉਹਦੇ 'ਚ ਆਰਡਰ ਕਰ ਦਿੱਤਾ ਕਿ ਇਹ ਇਹ ਜਿਹੜਾ ਇਨਵੈਸਟੀਗੇਸ਼ਨ ਹੈ ਸੱਤ ਬੰਦਿਆਂ ਦੀ ਜਿਹੜੇ ਮਾਰੇ ਨੇ ਐਫ ਆਈ ਆਰ ਦਾ ਨਾਮ ਸੀ ਉਹ ਬੰਦੇ ਨੇ ਬਿਲਕੁਲ ਸਾਰੇ ਇਨਸੀਡੈਂਟ ਦੱਸੇ ਹੋਏ ਇਸਨ ਕਿਸ ਤਰ੍ਹਾਂ ਕਿਸ ਤਰ੍ਹਾਂ ਮਾਰੇ ਗਏ ਉਹਨਾਂ ਨੂੰ ਮੈਂ ਉਹ ਡਾਇਰੈਕਸ਼ਨ ਦਿੱਤੀ ਵੀ ਸੀਬੀਆਈ ਇਨਕੁਆਇਰ ਕਰੇ ਇੱਕ ਸੁਪਰੀਮ ਕੋਰਟ ਦੀ ਜੱਜਮੈਂਟ 'ਤੇ ਉਹ ਰਿਲਾਇ ਕਰਕੇ ਜਦੋਂ ਪੁਲਿਸ ਇਨਵੋਲਡ ਹੈ ਤੇ ਉਹ ਤੋਂ ਫਿਰ ਇਨਵੈਸਟੀਗੇਸ਼ਨ ਐਕਸਪੈਕਟਿਡ ਨਹੀਂ ਹੈ ਤਾਂ ਇਸ ਕਰਕੇ ਇੰਡੀਪੈਂਡੈਂਟ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਕੁਝ ਦਿਨ ਬਾਅਦ ਮੇਰਾ ਫੈਸਲਾ ਉਹ ਡਿਵੀਜ਼ਨ ਮੈਂਚਨ ਸਟੇ ਕਰ ਦਿੱਤਾ ਔਰ ਉਹ ਡਿਵੀਜ਼ਨ ਮੈਂਚਨ ਹੈ ਮੁੜ ਕੇ ਮੇਰੇ ਮੇਰੇ ਰਿਟਾਇਰਮੈਂਟ ਤੋਂ ਬਾਅਦ ਉਹਦਾ ਫੈਸਲਾ ਬੈਂਸ ਸਾਹਿਬ ਨੇ ਬਹਿਸ ਕੀਤੀ ਤੇ ਕੀਤਾ ਤੇ ਮੇਰੇ ਖਿਲਾਫ ਸਟ੍ਰਿਕਚਰ ਵੀ ਪਾਸ ਕੀਤੇ ਸਟ੍ਰਿਕਚਰ ਇਸ ਕਰਕੇ ਪਾਸ ਕੀਤੇ ਕਿ ਮੈਂ ਮੇਰਾ ਫੌਜ ਦਾ ਛੋਕੜ ਸੀ ਤੇ ਉਹਨਾਂ ਨੇ ਦੱਸਿਆ ਸੀ ਕਿ ਅਸੀਂ ਜਦੋਂ ਜਾ ਰਹੇ ਸੀ ਤੇ ਸਾਡਾ ਐਮਪੁਸ਼ ਹੋਇਆ ਐਂਬੁਸ਼ ਦੇ ਵਿੱਚ ਗੋਲੀਆਂ ਚੱਲੀਆਂ ਤੇ ਮਾਰੇ ਗਏ ਉਹ ਬੰਦਾ ਮਾਰਿਆ ਗਿਆ ਜਿਹੜਾ ਲੈ ਕੇ ਜਾ ਰਹੇ ਸੀ ਅਸੀਂ ਰਿਕਵਰੀ ਵਾਸਤੇ ਤੇ ਬਾਕੀ ਕਿਸੇ ਨੂੰ ਕੁਝ ਨਹੀਂ ਹੋਇਆ ਤਾਂ ਮੇਰੀ ਮੈਂ ਮੈਂ ਦਾ ਮੇਰਾ ਫੌਜ ਦਾ ਪਛੋਕੜ ਹੋਣ ਕੇ ਮੈਨੂੰ ਪਤਾ ਸੀ ਮੁਸ਼ਕੀ ਹੁੰਦੀ ਹੈ ਮੁਸ਼ ਜਦੋਂ ਕੋਈ ਤੁਸੀਂ ਕਿਸੇ ਨੂੰ ਇੱਕ ਮਿੱਥੀ ਹੋਈ ਜਗ੍ਹਾ ਦੇ ਉੱਤੇ ਲੋਕ ਕੇ ਗੋਲੀ ਚਨਾਉਂਦੇ ਹੋ ਉਹਨੂੰ ਐਂਬੁਸ਼ ਕਹਿੰਦੇ ਨੇ ਤੇ ਮੈਂ ਉਹ ਲਿਖਿਆ ਕਿ ਐਂਬੁਸ਼ ਦੇ ਵਿੱਚ ਕੋਈ ਚਾਂਸ ਨਹੀਂ ਹੁੰਦਾ ਜਿੰਨੇ ਬੰਦੇ ਹੋਣ ਉਹ ਬਚ ਕੇ ਨਿਕਲ ਜਾਣ ਤੇ ਉਹਦੇ ਚੋਂ ਇੱਕ ਹੀ ਬੰਦੇ ਨੂੰ ਬੋਲੀ ਵੱਜੀ ਉਹ ਜਿਹੜਾ ਬੰਦਾ ਸੀ ਲੈ ਕੇ ਜਾ ਰਿਹਾ ਸੀ ਤੇ ਪੁਲਿਸ ਵਾਲਿਆਂ ਨੂੰ ਕਿਸੇ ਨੂੰ ਚਰੀਟ ਵੀ ਨਹੀਂ ਆਈ ਮੈਂ ਇਹ ਜੱਜਮੈਂਟ ਚ ਵੀ ਲਿਖਿਆ ਸੀ ਤੇ ਮੈਂ ਇਹ ਮੰਨਣ ਯੋਗ ਨਹੀਂ ਇਸ ਕਰਕੇ ਇੰਡੀਪੈਂਡੈਂਟ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਤੇ ਮੈਨੂੰ ਇਸ ਵੇਲੇ ਸੁਪਰੀਮ ਕੋਰਟ ਦੇ ਜੱਜ ਰਹੇ ਕੁਝ ਦਿਨਾਂ ਚ ਉਹ ਵੀ ਰਿਟਾਇਰ ਹੋ ਰਹੇ ਜਿਨ੍ਹਾਂ ਨੇ ਮੇਰੀ ਜੱਜਮੈਂਟ ਦੇ ਮੇਰੇ ਖਿਲਾਫ ਸਟ੍ਰਕਚਰ ਵੀ ਪਾਸ ਕੀਤੇ ਉਹਨਾਂ ਨੇ ਕਿਹਾ ਜੀ ਕਿ ਆਪਣੀ ਪਰਸਨਲ ਨੋਲੇਜ ਇਹਨੇ ਇਨਕੂ ਇਨਕਲੂਡ ਕਰਤੀ ਜੱਜਮੈਂਟ ਦੇ ਵਿੱਚ ਕਿਉਂ ਨਹੀਂ ਕਰ ਸਕਦਾ ਸੀ ਮੈਂ ਕਰ ਸਕਦਾ ਸੀ ਜੇ ਮੈਨੂੰ ਕਿਸੇ ਗੱਲ ਦਾ ਪਰਸਨ ਪਤਾ ਹੈ ਆਫਟਰ 올 ਅਸੀ ਅਸਿਸਟੈਂਸ ਕੋਰਟ ਦੀ ਕਿਉਂ ਲੈਣੇ ਆ ਵਕੀਲਾਂ ਕੋਲੋਂ ਇਸ ਕਰਕੇ ਕਿ ਪਤਾ ਲੱਗੇ ਮੈਨੂੰ ਕੀ ਪ੍ਰੋਪਰ ਅਸੀਂ ਜੱਜਮੈਂਟ ਦੇ ਸਕੀਏ ਕਿ ਮੇਰੇ ਕੋ ਆਪਣੀ ਨੋਲਿਜ ਹੈਗੀ ਤੇ ਮੈਂ ਜ਼ਰੂਰ ਪਤਾ ਕਰ ਸਕਦਾ ਸੀ ਉਹ ਇਹ ਸੀ ਸਾਡੇ ਕੋਰਟ ਦਾ ਉਹ ਸੱਤ ਬੰਦੇ ਅਜੇ ਵੀ ਅਖਿਲ ਸੁਪਰੀਮ ਕੋਰਟ ਤੇ ਪੈਂਡਿੰਗ ਹੈ ਅਜੇ ਤੱਕ ਫੈਸਲਾ ਨਹੀਂ ਹੋਇਆ ਉਸ ਜੱਜਮੈਂਟ ਦਾ ਉਹ ਸੱਤ ਬੰਦੇ ਜਿਨ੍ਹਾਂ ਦੇ ਵਿੱਚ ਇੱਕ ਚਸ਼ਨਦੀਪ ਗਵਾਹ ਸੀ ਇਹ ਸੀ ਸਾਡੇ ਕੋਰਟਸ ਦਾ ਰੋਲ ਮੈਂ ਇਸਕੇ ਕਹਿੰਦਾ ਕਿ ਹਿਊਮਨ ਰਾਈਟ ਦੀ ਵਾਇਲੇਸ਼ਨ ਜਿਹੜੀ ਹੈ ਨਾ ਉਹਦੇ ਵਿੱਚ ਸਿਰਫ ਸੋਸਾਇਟੀ ਦਾ ਹੀ ਨਹੀਂ ਸਿਰਫ ਗਵਰਨਮੈਂਟਸ ਦਾ ਨਹੀਂ ਐਡਮਿਨਿਸਟ੍ਰੇਸ਼ਨ ਦਾ ਨਹੀਂ ਬਹੁਤ ਜਗ੍ਹਾ ਤੇ ਸਾਡੇ ਈਵਨ ਕੋਰਟਸ ਵੀ ਹੈ ਫੇਲਡ ਇਨ देयर ਇਨ ਫੈਕਟ ਕਨਸਟੀਟਿਊਸ਼ਨ ਕੋਰਟ ਦੀ ਤਾਂ ਗੱਲ ਕੀ ਕਰਨੀ ਤੁਸੀਂ ਥੱਲੇ ਕੋਰਟਸ ਦੇ ਵਿੱਚ ਤਾਂ ਸ਼ਾਇਦ ਮੇਰਾ ਖਿਆਲ ਨਹੀਂ ਕਿ ਜਸਟਿਸ ਦਾ ਜਿਹੜਾ ਸਿਸਟਮ ਹੈ ਨਾ ਉਹ ਕਾਫੀ ਉਹਨੂੰ ਹੁਣ ਜਿਆਦਾ ਮੈਂ ਕਹੂੰਗਾ ਕਿ ਉਹ ਕਾਫੀ ਤੇਸ ਲੱਗੀ ਹੋਈ ਏ ਉਹਨੂੰ ਮੈਨੂੰ ਜਸਟਿਸ ਲੈਣ ਵਾਸਤੇ ਕਿਸੇ ਜ਼ਮਾਨੇ ਚ ਹੁੰਦਾ ਸੀ ਕਿ ਜਦੋਂ ਕੋਈ ਕਹਿੰਦੇ ਸੀ ਕਿਸੇ ਨੂੰ ਕਿ ਤੇਰੇ ਨਾਲ ਜੇ ਜ਼ਿਆਸਤੀ ਹੋਈ ਤੇ ਮੈਂ ਹਾਈ ਕੋਰਟ ਜਾਊਂਗਾ ਅੱਜ ਮੇਰਾ ਖਿਆਲ ਹੈ ਉਹ ਸਮਾਂ ਆ ਗਿਆ ਕਿ ਕੋਈ ਕਹਿ ਨਹੀਂ ਸਕਦਾ ਕਿ ਮੈਂ ਹਾਈ ਕੋਰਟ ਜਾਊਂਗਾ ਤੇ ਮੈਨੂੰ ਜਸਟਿਸ ਮਿਲ ਜਾਏਗਾ ਅੱਜ ਜ਼ਿਕਰ ਕੀਤਾ ਗਿਆ ਹੈ ਕਿ ਇੱਕ ਅ ਉਮੀਦਵਾਰ ਨੇ ਵੀ ਜ਼ਿਕਰ ਕੀਤਾ ਹੈ ਕਿ 28 ਸਾਲ ਬਾਅਦ ਇੱਕ ਅੱਜ ਹਾਈ ਕੋਰਟ ਦਾ ਫੈਸਲਾ ਆਇਆ ਹੈ ਦੇ ਦੇ ਚ ਉਹਨਾਂ ਨੇ ਕਿਹਾ ਕਿ ਇੱਕ ਬੰਦਾ ਫੇਕ ਇਨਕਾਊਂਟਰ ਚ ਮਾਰਿਆ ਗਿਆ ਤੇ ਉਹਦੀ ਵਾਈਫ ਨੇ ਪਟੀਸ਼ਨ ਪਾਈ ਸੀ ਹਾਈ ਕੋਰਟ ਦੇ ਵਿੱਚ ਤੇ ਮੇਰੇ ਖਿਆਲ ਮੈਂ ਉਸ ਕੇਸ ਨੂੰ ਫੋਲੋ ਕਰ ਰਿਹਾ ਕਾਫੀ ਦੇਰ ਦਾ ਤੇ ਕਈ ਮਹੀਨ ਕਈ ਸਾਲ ਤਾਂ ਹਾਈ ਕੋਰਟ ਚ ਪੈਂਡਿੰਗ ਹੈ ਉਹ ਕੇਸ ਔਰ ਉਹਦੇ ਚ ਕਈ ਗਵਰਨਮੈਂਟਾਂ ਨੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਿਹੜੇ ਬੰਦੇ ਇਨਵੋਲਡ ਸੀ ਤੇ ਅਲਟੀਮੇਟਲੀ ਜਾ ਕੇ ਹੁਣ ਉਹਦੇ ਚ ਉਹਨਾਂ ਨੇ ਕਿਹਾ ਗਿਆ ਕਿ ਜੀ ਹਾਂ ਜੀ ਉਹ ਝੂਠਾ ਇਨਕਾਊਂਟਰ ਸੀ ਤੇ ਕੇਸ ਰਜਿਸਟਰ ਹੋਇਆ ਮਿਸਟਰ ਉਮਰਾਨ ਅੰਗਲ ਜਿਹੜੇ ਆਈਜੀ ਨੇ ਐਸੋੜੇ ਉਹਨਾਂ ਦਾ ਪਿਛੋਕੜ ਕੀ ਹੈ ਉਹ ਉਮਰਾਨ ਅੰਗਲ ਇੱਕ ਕਾਲੀ ਜਥੇਦਾਰ ਸਨ ਜਿਨ੍ਹਾਂ ਦੇ ਉਹ ਗ੍ਰੈਂਡਸਨ ਨੇ ਉਹ ਅਕਾਲੀ ਦਲ ਦੇ ਮਨਿਸਟਰ ਵੀ ਰਹੇ ਉਹ ਐਸਸੀਪੀ ਸੇ ਦੇ ਮੈਂਬਰ ਵੀ ਰਹੇ ਉੱਥੋਂ ਉਹਨਾਂ ਦਾ ਪਰਿਵਾਰ ਜਿਹੜਾ ਕਿੱਥੇ ਪਹੁੰਚ ਗਿਆ ਫਾਲਸ ਇੰਕਾਊਂਟਰ ਉਹ ਮੇਨ ਕਿਊਜ਼ ਦੇ ਬਾਬਲ ਕਲਾਮ ਪਰ ਗਾੜੀ ਵਿੱਚ ਵੀ ਜਿਹੜਾ ਉੱਥੇ ਆ ਜ਼ਿਆਸਤੀ ਹੋਈ ਲੋਕਾਂ ਨਾਲ ਫੋਰਚੂਨੇਟਲੀ অর ਅਨਫੋਰਚੂਨੇਟਲੀ ਉਹ ਜਿਵੇਂ ਮਾਰੇ ਮੈਨੂੰ ਮਿਲੀ ਕਿਸੇ ਤਰੀਕੇ ਨਾਲ ਮੈਂ ਕੋਸ਼ਿਸ਼ ਕੀਤੀ ਕਿ ਉਹਦੇ ਵਿੱਚ ਜੋ ਕੁਝ ਵੀ ਸੱਚਾਈ ਹੈ ਉਹਨੂੰ ਸਾਹਮਣੇ ਲਿਆਂਦਾ ਜਾਵੇ ਪਰ ਨਤੀਜਾ ਕੀ ਹੈ ਕਿਸ ਗਵਰਨਮੈਂਟ ਨੇ ਟਾਈਮ ਤੇ ਉਹ ਇਨਸੀਡੈਂਟ ਹੋਇਆ ਕਿਸ ਗਵਰਨਮੈਂਟ ਚੇਂਜ ਆਉਣ ਤੇ ਉਸ ਵੇਲੇ ਵੀ ਇੱਕ ਕਮਿਸ਼ਨ ਬਣਿਆ ਹਾਈ ਕੋਰਟ ਦੇ ਜੱਜ ਦਾ ਮੈਨੂੰ ਬੜਾ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਉਸ ਹਾਈ ਕੋਰਟ ਦੇ ਜੱਜ ਨੂੰ ਜਦੋਂ ਰਿਪੋਰਟ ਲੈ ਕੇ ਗਿਆ ਉਹ ਉੱਥੇ ਉਹਨੂੰ ਰਿਸੀਵ ਕਰਨ ਵਾਸਤੇ ਸੈਕਟਰੀਅਟਰੀ ਵਿੱਚ ਇੱਕ ਕਲਰਕ ਸੀ ਇਹ ਸੀ ਮਹੱਤਤਾ ਉਸ ਕਮਿਸ਼ਨ ਦੀ ਜਿਸ ਤੋਂ ਬਾਅਦ ਕਮਿਸ਼ਨ ਮੈਨੂੰ ਮਿਲਿਆ ਮੈਂ ਕੋਸ਼ਿਸ਼ ਕੀਤੀ ਤੇ ਉਹਦਾ ਐਂਡ ਰਿਜ਼ਲਟ ਕੀ ਅੱਜ ਐਂਡ ਰਿਜ਼ਲਟ ਹੈ ਵੀ ਆਰ ਬੈਕ ਟੂ ਸਕੁਅਰ 1 ਉਹ ਦੋ ਬੰਦੇ ਜਿਹੜੇ ਉੱਥੇ ਜਿਹਨਾਂ ਦਾ ਕਤਲ ਹੋਇਆ ਮਿੰਦਾ ਇੱਕ ਬਿਲਕੁਲ ਉਹ ਉੱਥੇ ਬੜੇ ਸ਼ਾਂਤ ਮਾਈ ਤਰੀਕੇ ਨਾਲ ਬੈਠੇ ਪਾਠ ਕਰ ਰਹੇ ਸੀ ਜਿੰਨਾਂ ਤੇ ਜਾ ਕੇ ਜਾਂਚ ਕੀਤੀ ਹੋਈ ਔਰ ਉਹਨਾਂ ਤੇ ਜੇ जी मैडिकल एविडेंस है वो शो कर दिया है कि वो बैठे से जो उन्होंने गोलियां वजिया बुलेट जो ट्रैवल किया फ्रॉम टॉप टू बॉटम गया गर्ग साहब बैठे ने डॉक्टर साहब ने जानते हो बड़ा क्लोज रेंज तो सारिया गोलियां है चलिया हैरानी वाली गल होगी कि ती पुलिस ने कहा कि साँ एक भी गोली घट्ट नहीं अकाउंटड फॉर उत नंबर ऑफ बुलेट चलिया पर सारिया पूरिया करती ਕੋਈ ਰਾਈਫਲ ਨੂੰ ਫੋਰੈਂਸਿਕ ਵਾਸਤੇ ਭੇਜਿਆ ਨਹੀਂ ਗਿਆ ਕਿ ਦੇਖਿਆ ਜਾਵੇ ਕਿ ਕਿਹੜੇ ਚੋਂ ਗੋਲੀ ਚੱਲੀ ਆ ਉਹ ਉਦੋਂ ਭੇਜਿਆ ਗਿਆ ਜਦੋਂ ਮੈਂ ਜਾ ਕੇ ਕਮਿਸ਼ਨ ਕਰ ਰਿਹਾ ਸੀ ਤੇ ਮੈਂ ਕਿਹਾ ਸੀ ਕਿੱਥੇ ਆ ਰਾਈਫਲ ਦਿਖਾਓ ਕਿਹੜੀ ਕਿਹੜੀ ਗਈ ਤੇ ਉਹਨਾਂ ਨੇ ਉਦੋਂ ਭੇਜਿਆ ਤੇ ਰਿਪੋਰਟਾਂ ਮੰਗੀਆਂ ਇਹ ਕੌਣ ਜ਼ਿੰਮੇਵਾਰ ਹੈ ਉਹ ਜਿਹੜੇ ਦੋ ਕਤਲ ਹੋਏ ਉੱਤੇ ਉਹਨਾਂ ਦਾ ਜ਼ਿੰਮੇਵਾਰ ਕੌਣ ਹੈ ਜੇ ਜ਼ਿੰਮੇਵਾਰੀ ਆਪਾਂ ਉਦੋਂ ਮقرਰ ਕਰ ਦਿੰਦੇ ਉਦੋਂ ਕਿਸ ਨੂੰ ਨਹੀਂ ਪਤਾ ਸੀ ਉੱਥੇ ਕਿਹਨੂੰ ਨਹੀਂ ਪਤਾ ਉੱਥੇ ਇੰਨੀ ਪੁਲਿਸ ਹਾਜ਼ਰ ਸੀ ਕਿ ਕਿੰਨੇ ਗੋਲੀ ਚਲਾਈ ਅੱਜ ਤੱਕ ਇਹ ਨਾਮ ਨਾਮਜ਼ਦ ਹੋਇਆ ਕਿ ਉਹ ਗੋਲੀ ਕਿੰਨੇ ਚਲਾਈ ਮੇਰੀ ਰਿਪੋਰਟ ਤੋਂ ਬਾਅਦ ਇੱਕ ਦਾਇਰੇ ਦੇ ਸ਼ੱਕ ਦੇ ਦਾਇਰੇ ਜਿਹੜੇ 4 ਬੰਦੇ ਹੁੰਦੇ ਸੀ ਜਿਨ੍ਹਾਂ ਨੂੰ ਮੈਂ ਨਾਮ ਕੀਤਾ ਤੇ ਜਿਨ੍ਹਾਂ ਦੇ ਖਿਲਾਫ ਪਰਚਾ ਹੋਇਆ ਫਿਰ ਸਭ ਤੋਂ ਜ਼ਿਆਦਾ ਰਿਲੀਫ ਉਹਨਾਂ ਨੂੰ ਕਿੱਥੋਂ ਮਿਲੀ ਹਾਈ ਕੋਰਟ ਤੋਂ ਹਾਈ ਕੋਰਟ ਦੇ ਵਿੱਚ ਪਹਿਲਾਂ ਤਾਂ ਜਿਹੜੀ ਮੇਰੀ ਕਮਿਸ਼ਨ ਦੀ ਰਿਪੋਰਟ ਹੈ ਉਹ ਚੈਲੰਜ ਕੀਤੀ ਗਈ ਉਹ ਸੁਨਾਮਾਓ ਚਲੋ ਉਹਦੇ ਤੇ ਕਾਫੀ ਬਹਿਸ ਬੂਸ ਤੋਂ ਬਾਅਦ ਉਹਨਾਂ ਨੇ ਕਿਹਾ ਜੀ ਨਹੀਂ ਇਹਦੇ ਚ ਕੋਈ ਐਸੀ ਗੱਲ ਨਹੀਂ ਜਿਹਨੂੰ ਇਨਸੈਟੀਸਾਈਜ਼ ਕੀਤਾ ਜਾਵੇ ਫਿਰ ਕਿਊਜ਼ ਵਨ ਆਫ ਦੀ ਬੈਸਟ ਕਾਉਂਸਲ ਉਹਨਾਂ ਨੇ ਕੀਤੇ ਬੈਂਸ ਸਾਹਿਬ ਨੂੰ ਮੌਕਾ ਵੀ ਮਿਲਿਆ ਥੋੜਾ ਜਿਹਾ ਡਿਫੈਂਡ ਕਰਨ ਦਾ ਕੰਪਲੇਨੈਂਟ ਵੱਲੋਂ ਇਹਨਾਂ ਦੇ ਉੱਤੇ ਕਈ ਕਿੰਤੂ ਪਰੰਤੂ ਉੱਠੇ ਫਿਰ ਬਾਅਦ ਵਿੱਚ ਕਿ ਜੇ ਕਿਦਾਂ ਹੋ ਸਕਦਾ ਹੈ ਜੀ ਇਹਨੂੰ ਗਵਰਨਮੈਂਟ ਕੌਂਸਲ ਨਹੀਂ ਲਾਇਆ ਜਾਂਦਾ ਇਹ ਕੰਪਲੇਨਟ ਕੌਂਸਲ ਰੈਡ ਕਈ ਗੱਲਾਂ ਮਤਲਬ ਇਹ ਹੋ ਜਿਆ ਜਿਹੜੀਆਂ ਕਿ ਮੈਂ ਮੈਨੂੰ ਪਰਸਨਲੀ ਨਹੀਂ ਪਤਾ ਪਰ ਮੈਂ ਆਮ ਪੇਪਰ ਚੋਂ ਫੋਲੋ ਕਰਦਾ ਰਿਹਾ ਔਰ ਉਹਨਾਂ ਨੂੰ ਰਿਲੀਫ ਮਿਲੀ ਇੱਕ ਜੱਜ ਨੇ ਸਾਰੀ ਇਨਵੈਸਟੀਗੇਸ਼ਨ ਜਿਹੜੀ ਕੀਤੀ ਸੀ ਸੈਕਸਾਈਡ ਕਰ ਦਿੱਤੀ ਮੇਰੀ ਸਮਝ ਦੇ ਮਤਲਬਕ ਮੈਂ ਜਿੰਨਾ ਮੈਂ ਕਾਨੂੰਨ ਪੜ੍ਹਿਆ ਜਾਂ ਜਿੰਨਾ ਕਿ ਮੈਂ ਜਾਣਦਾ ਮੈਂ ਜ਼ਿਆਦਾ ਕਲੇਮ ਨਹੀਂ ਕਰਦਾ ਕਦੀ ਇਨਵੈਸਟੀਗੇਸ਼ਨ ਸੈਟੀਸਾਈਡ ਨਹੀਂ ਹੁੰਦੀ ਜੇ فرض ਕਰੋ ਇਨਵੈਸਟੀਗੇਸ਼ਨ ਬਾਇਸ ਹੈ ਕਿਸੇ ਦਾ ਬਾਇਸ ਹੈ ਪੁਲਿਸ ਅਫਸਰ ਦਾ ਬਾਇਸ ਹੈ ਜਾਂ ਇਨਵੈਸਟੀਗੇਸ਼ਨ ਬਾਇਸਡ ਹੈ ਤੇ ਮੇਰੇ ਚਾਹ ਨਾਲ ਉਹਦਾ ਐਡਵਾਂਟੇਜ ਅਕਿਊਜ਼ ਨੂੰ ਲੈਣਾ ਚਾਹੀਦਾ ਕੋਰਟ ਦੇ ਵਿੱਚ ਉਹ ਮਿਲਦਾ ਵੀ ਹੈ ਉਹ ਜਾ ਕੇ ਕੋਰਟ ਨੂੰ ਜਦੋਂ ਟ੍ਰਾਇਲ ਕੋਰਟ ਹੋਵੇ ਉਹ ਦਿਖਾ ਕਰੇ ਉੱਥੇ ਜਾ ਕੇ ਜੀ ਇਹ ਇਨਵੈਸਟੀਗੇਸ਼ਨ ਨਹੀਂ ਦੀ ਪੁਲਿਸ ਅਫਸਰ ਨੇ ਕੀਤੀ ਹੈ ਬਾਇਸ ਸੀ ਇਸ ਕਰਕੇ ਇਹ ਜਿਹੜੀ ਹੈ ਮੇਰੀ ਜਿਹੜੀ ਹੈ ਇਨੋਸੈਂਸ ਮੰਦੀ ਹੈ ਬਟ ਇਨਸਟੈਡ ਹਾਈ ਕੋਰਟ ਦੇ ਵਿੱਚ ਇਨਵੈਸਟੀਗੇਸ਼ਨ ਹੀ ਖਤਮ ਕਰਤੀ ਰਿਜ਼ਲਟ ਕੀ ਹੋਇਆ ਕਿ ਉਹ ਕਈ ਸਾਲ ਕਿਸ ਪਿੱਛੇ ਪੈ ਗਿਆ ਤੇ ਅੱਜ ਵੀ ਜਿਹੜਾ ਕਿਸੇ ਪਹੁੰਚ ਨਹੀਂ ਰਿਹਾ ਕਿਸੇ ਨਤੀਜੇ ਤੇ ਵੀ ਜੇ ਇੱਥੇ ਬੈਠੇ ਨੇ ਉਹਨਾਂ ਨੇ ਇੱਕ ਜ਼ਿਕਰ ਕੀਤਾ ਹੈ ਤੇ ਬੇਟੀ ਦਾ ਬੜਾ ਦੁਖਾਂਤ ਉਹਨਾਂ ਨੇ ਸਾਰਾ ਵਰਣਨ ਕੀਤਾ ਆਪਣਾ ਜਿਸ ਨਾਲ ਉਹਨਾਂ ਨਾਲ ਹੋਇਆ ਮੇਰੇ ਸਾਹਬ ਨਾਲ ਜੇ ਕੋਈ ਗਵਰਨਮੈਂਟ ਜਾਂ ਐਡਮਿਨਿਸਟ੍ਰੇਸ਼ਨ ਜਾਂ ਪੁਲਿਸ ਜਸਟਿਸ ਨਹੀਂ ਦੇ ਰਹੀ ਸੀ ਉਹਨਾਂ ਨੂੰ ਇੱਥੇ ਕੋਰਟ ਦਾ ਫਰਜ਼ ਬਣਦਾ ਸੀ ਉਹਨਾਂ ਨੂੰ ਜਸਟਿਸ ਦੇਵੇ ਉਹ ਹੀ ਹਿਊਮਨ ਰਾਈਟ ਵਾਇਲੇਸ਼ਨ ਹੀ ਨਹੀਂ ਹੈ ਇੱਕ ਬੜ ਵੱਡੀ ਇੱਕ ਪਰਸਨਲ ਇੰਡੀਵਿਜੂਅਲ ਵਾਇਲੇਸ਼ਨ ਵੀ ਹੈ ਉਹਨਾਂ ਦੇ ਇੱਕ ਪਰਿਵਾਰ ਦੀ ਇੱਕ ਯੰਗ ਬੇਟੀ ਜਿਹੜੀ ਜਿਹੜੀ ਇੰਨੀ ਹੌਨਰ ਹਾਰ ਸੀ ਉਸ ਦੀ ਮਾਤ ਦਾ ਕੋਈ ਮੁੱਲ ਹੀ ਨਹੀਂ ਪਿਆ ਕੌਣ ਜਿੰਮੇਵਾਰ ਹੈ ਸੋਸਾਇਟੀ ਵੀ ਜ਼ਿੰਮੇਵਾਰ ਹੈ ਐਡਮਿਨਿਸਟ੍ਰੇਸ਼ਨ ਵੀ ਜ਼ਿੰਮੇਵਾਰ ਹੈ ਕੋਰਟ ਵਿੱਚ ਜ਼ਿੰਮੇਵਾਰ ਆਪਾਂ ਕੀ ਕੀਤਾ ਜੇ ਆਪਾਂ ਕਹਿੰਨੇ ਕਿ ਜੀ ਪੰਜਾਬ ਦੇ ਵਿੱਚ ਇੰਨਾ ਦੁਖਾਂਤ ਸੀ ਇੰਨਾ ਮਾੜਾ ਸਮਾਜ ਸੀ ਦੇਖਿਆ ਜਿੱਤੇ ਕਿ ਹਜ਼ਾਰਾਂ ਬੱਚਿਆਂ ਨੂੰ ਫੜ ਕੇ ਮਾਰ ਦਿੱਤਾ ਗਿਆ ਤੇ ਜਿਹੜੇ ਜ਼ਿੰਮੇਵਾਰ ਸੀ ਉਹਨਾਂ ਨੂੰ ਫਿਰ ਉਸ ਸਟੇਟ ਦਾ ਪੁਲਿਸ ਮੁਖੀ ਲਾਇਆ ਗਿਆ ਜਿਹੜੇ ਸ਼ਰਾਪੀਕ ਇਹ ਕਲੇਮ ਕਰਦੇ ਸੀ ਕਿ 2000 ਮੁੰਡਾ ਮੈਂ ਮਾਰਿਆ ਦਾ 200 ਮੁੰਡਾ ਮੈਂ ਮਾਰਿਆ ਉਹਨਾਂ ਨੂੰ ਆਪ ਸਟੇਟ ਦਾ ਮੁਖੀ ਲਾਇਆ ਮੈਂ ਇੱਥੇ ਕੋਈ ਪੋਲਿਟਿਕਸ ਦੀ ਗੱਲ ਨਹੀਂ ਕਰ ਰਿਹਾ ਮੈਂ ਕੋਈ ਇੱਥੇ ਨਾ ਮੈਂ ਮੇਰਾ ਕੋਈ ਏਮ ਹੈ ਹਿਮਨਰਡ ਵਾਇਲੇਸ਼ਨ ਮੈਂ ਸਮਝਦਾ ਜੇ ਕਿਸੇ ਨੇ ਬੰਦੇ ਨੇ ਕੋਈ ਆਫੈਂਸ ਕਮਿਟ ਕੀਤੀ ਹੈ ਤੇ ਹੀ ਇਜ਼ ਇਨਟਾਈਟਲ ਟੂ ਅ ਫੇਅਰ ਟ੍ਰਾਇਲ ਫਿਰ ਟ੍ਰਾਇਲ ਹੋਣਾ ਚਾਹੀਦਾ ਉਹਦਾ ਤੇ ਫਿਰ ਟ੍ਰਾਇਲ ਕਿੱਥੇ ਡਿਮਾਂਡ ਕਰਦਾ ਕਿ ਉਹਨੂੰ ਪਹਿਲਾਂ ਅਰੈਸਟ ਦਾ ਕਰ ਲੋ ਫਿਰ ਉਹਦੀ ਬੇਲ ਨਾ ਕਰੋ ਫਿਰ ਸਾਲੋ ਸਾਲ ਨੂੰ ਅੰਦਰ ਰੱਖੋ ਤੇ ਫਿਰ ਚਾਰ ਪੰਜ ਸਾਲ ਬਾਅਦ ਜਾ ਕੇ ਕਹਿ ਦਿਓ ਜੀ ਕਿ ਓਏ ਉਹ ਗਲਤੀ ਹੋ ਗਈ ਜੀ ਇਹ ਇਨੋਸੈਂਟ ਹੈ ਇਹਨੇ ਕੁਝ ਨਹੀਂ ਕੀਤਾ ਫਿਰ ਉਹਦੀ ਹਿਊਮਨ ਰਾਈਟ ਵਾਇਲੇਸ਼ਨ ਨਹੀਂ ਹੈ ਫਿਰ ਕੌਣ ਜ਼ਿੰਮੇਵਾਰ ਹੈ ਮੇਰੇ ਹਿਸਾਬ ਨਾਲ ਕੋਰਟ ਜ਼ਿੰਮੇਵਾਰ ਹੈ ਵਾਈ ਵਾਈ ਕਾਂਟ ਵੀ ਹੈਵ ਅ ਸਿਸਟਮ ਵੇਰ ਜੇ ਕਿਸੇ ਨੇ ਕੋਈ ਗੁਨਾਹ ਕੀਤਾ ਹੈ ਤੇ ਉਹਦੀ ਪ੍ਰਾਇਮਾ ਫੇਸ ਹੀ ਦੇਖ ਕੇ ਜੇ 90 ਦਿਨ ਦੇ ਵਿੱਚ ਚਲਾਨ ਦੇਣਾ ਹੈ ਪੁਲਿਸ ਨੇ 90 ਦਿਨ ਤੋਂ ਬਾਅਦ ਜੇ ਚਲਾਨ ਹੋ ਗਿਆ ਤੇ ਉਹਦਾ ਟ੍ਰਾਇਲ ਹੋਣਾ ਹੈ ਤੇ ਉਹਦੀ ਬੇਲ ਹੋ ਜਾਣੀ ਚਾਹੀਦੀ ਹੈ ਤੁਸੀਂ ਇੱਕ 7-8 ਸਾਲ ਪੁਰਾਣਾ ਐਫਆਈਆਰ ਚੁੱਕਦੇ ਹੋ ਕਿਸੇ ਪੋਲੀਟਿਕਲ ਲੀਡਰ ਨੂੰ ਤੁਸੀਂ ਅੰਦਰ ਕਰ ਦਿੰਦੇ ਹੋ ਔਰ ਉਸ ਕੇਸ ਦੇ ਵਿੱਚ ਅੰਦਰ ਕਰਦੇ ਹੋ ਜਿੱਥੇ ਸੁਪਰੀਮ ਕੋਰਟ ਨੂੰ ਰੀਲੀਫ ਮਿਲ ਚੁੱਕੀ ਹੈ ਤੁਸੀਂ ਜਾ ਕੇ ਕਹਿੰਦੇ ਹੋ ਸਾਡਾ ਫਰਦਰ ਇਨਵੈਸਟੀਗੇਸ਼ਨ ਤੇ ਕੌਣ ਵਾਇਓਲੇਟ ਕਰ ਰਿਹਾ ਕਿਸੇ ਦੇ ਹਿਊਮਨ ਰਾਈਟ ਸਟੇਟ ਕਰ ਰਹੀ ਹੈ ਪੁਲਿਸ ਕਰ ਰਹੀ ਹੈ ਇੱਕ ਪੁਲਿਸ ਪਾਇ ਆਪਣਾ ਪਲਾਇਬਲ ਪੁਲਿਸ ਅਫਸਰ ਨੂੰ ਤੁਸੀਂ ਖੜਾ ਕਰਦੇ ਹੋ ਉਹਦੇ ਕੋਲ ਜੋ ਮਰਜ਼ੀ ਕਰਵਾ ਲੈਂਦੇ ਹੋ ਤੁਸੀਂ ਅਸੀਂ ਉਸ ਹਿਊਮਨ ਰਾਈਟ ਵਾਇਲੇਸ਼ਨ 75 ਸਾਲ ਕਿੱਥੋਂ ਕਿੱਥੇ ਆ ਗਈ ਇਸ ਇਸ ਸਟੇਟ ਦੇ ਯੂਨੀਅਨ ਇਹ ਆਪਣਾ ਸਾਡਾ ਵਨ ਆਫ ਦੀ ਫੰਡਮੈਂਟਲ ਰਾਈਟ ਜਾਂ ਸਾਡਾ ਹਿਊਮਨ ਰਾਈਟ ਹੈਗਾ ਕਿਸੇ ਆਪਣੀ ਮਰਜ਼ੀ ਦੀ ਗਵਰਨਮੈਂਟ ਚੁਣ ਸਕੇ ਕੀ ਅਸੀਂ ਚੁਣ ਰਹੇ ਹਾਂ ਆਪਣੀ ਮਰਜ਼ੀ ਦੀ ਗਵਰਨਮੈਂਟ ਅਸੀਂ ਜਦੋਂ ਪੈਸੇ ਲੈ ਕੇ ਵੋਟ ਪਾਉਂਦੇ ਆ ਕੀ ਅਸੀਂ ਆਪਣੀ ਮਰਜ਼ੀ ਦੀ ਗਵਰਨਮੈਂਟ ਚੁੰਦੇ ਆ ਉਹ ਫਿਰ ਸਾਡਾ ਨਤੀਜਾ ਕੀ ਹੈ ਫਿਰ ਤੁਹਾਡੇ ਨਾਲ ਜੋ ਜਾਂ ਮੇਰੇ ਨਾਲ ਜੋ ਵਾਪਰ ਰਿਹਾ ਉਹ ਹੁੰਦਾ ਫਿਰ ਹਿਊਮਨ ਰਾਈਟ ਦੇ ਅਸੀਂ ਕੀ ਗੱਲ ਕਰ ਸਕਦੇ ਹਾਂ ਜੇ ਹਿਊਮਨ ਰਾਈਟ ਦੇ ਆਪਾਂ ਸਭ ਉਹ ਮੇਰੇ ਵਿਚਾਰ ਨਾਲ 75 ਸਾਲ ਤੋਂ ਆਪਾਂ ਦੇ ਟਰੀਏ ਤੋਂ ਜਾਂ ਹਿਊਮਨ ਰਾਈਟ ਵਾਇੋਲੇਸ਼ਨ ਦੇ ਵਿੱਚ ਜਾਂ ਉਹਨਾਂ ਦੀ ਪ੍ਰੋਟੈਕਸ਼ਨ ਵਾਸਤੇ ਕੀ ਕਰਨਾ ਚਾਹੀਦਾ ਅੱਗੇ ਮੈਂ ਸ਼ੁਕਰਗੁਜ਼ਾਰ ਹਾਂ ਐਸੀ ਸੰਸਥਾ ਜਿੱਥੇ ਕਿ ਇਹਨਾਂ ਨੇ ਇੱਕ ਉਪਰਾਲਾ ਕੀਤਾ ਉਸ ਗੱਲ ਨੂੰ ਯਾਦ ਕਰਨ ਵਾਸਤੇ ਜਾਂ ਤੁਹਾਨੂੰ ਇੱਥੇ ਇਕੱਠਾ ਕੀਤਾ ਕਿ ਤੁਸੀਂ ਸੁਣ ਸਕੋ ਕਿ ਕੀ ਹਿਊਮਨ ਰਾਈਟ ਹੈ ਤੇ ਕੀ ਕਰਨਾ ਚਾਹੀਦਾ ਤੇ ਅੱਗੇ ਕੀ ਵਿਚਾਰ ਹੋਣਾ ਚਾਹੀਦਾ ਸਾਡਾ ਮੈਨੂੰ ਮੌਕਾ ਦਿੱਤਾ ਕਿ ਮੈਂ ਆਪਣਾ ਕੁਝ ਜੋ ਮੇਰੀ ਤੁਚਬੁੱਦੀ ਹੈ ਉਹਦੇ ਮੁਤਾਬਕ ਮੈਂ ਤੁਹਾਨੂੰ ਦੱਸ ਸਕਾਂ ਸਾਨੂੰ ਬਹੁਤ ਕੁਝ ਕਰਨ ਦੀ ਲੋੜ ਹੈ ਹਿਊਮਨ ਰਾਈਟ ਦੇ ਵਾਸਤੇ ਸਾਨੂੰ ਬਹੁਤ ਕੁਝ ਕਰਨ ਦੀ ਲੋੜ ਹੈ ਇੱਕ ਚਾਰ ਪੰਜ ਤਰੀਕੇ ਜਿਹੜੇ ਨੇ ਉਹ ਇਹੀ ਨੇ ਕਿ ਇਸ ਤਰ੍ਹਾਂ ਹੀ ਆਪਾਂ ਇੱਕ ਦੂਜੇ ਨੂੰ ਆਪਾਂ ਨੁਮਾਈ ਕਰਾਉਣ ਦੇ ਲਈ ਆਪਾਂ ਯਾਦ ਕਰਾਉਣ ਦੇ ਲਈ ਜਿੱਦਾਂ ਬੈਂਸ ਸਾਹਿਬ ਨੇ ਕਿਹਾ ਕਿ ਭੁੱਲਣ ਵਾਲੀ ਗੱਲ ਨਹੀਂ ਜੇ ਅਸੀਂ बार-बार ਯਾਦ ਕਰਾਂਗੇ ਤੇ ਅਸੀਂ ਸਾਡੀ ਵੀ ਕੌਨਸ਼ੀਅਸ ਕਿਤੇ ਜਾਗੂਗੀ ਤੇ ਅਸੀਂ ਵੀ ਆਪਣਾ ਕੁਝ ਕੰਟ੍ਰਿਬਿਊਟ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਸਿਮਨ ਰਾਈਟ ਦੀ ਵਾਇਓਲੇਸ਼ਨ ਨੂੰ ਰੋਕੇ ਜਾ ਸਕੇ ਪਬਲਿਕੇਸ਼ਨ ਬਹੁਤ ਡੱਟ ਕੇ ਸਾਨੂੰ ਪਬਲਿਸ਼ ਕਰਨਾ ਚਾਹੀਦਾ ਜਿੱਥੇ ਰਾਈਟ ਵਾਇਓਲੇਸ਼ਨ ਹੈ ਡੈਸਾਹ ਵਰਗੇ ਬੰਦੇ ਅੱਗੇ ਆਉਣੇ ਚਾਹੀਦੇ ਨੇ ਗਰਕਸਾਹ ਵਰਗੇ ਬੰਦੇ ਜਾਂ ਹੋਰ ਵੀ ਜਿਹੜੇ ਇੰਟੈਲੈਕਚੁਅਲ ਨੇ ਕਿਤੇ ਵੀ ਹਿਊਮਨ ਰਾਈਟ ਵਾਇਓਲੇਸ਼ਨ ਹੁੰਦੀ ਹੈ ਮਾਲੀ ਸਾਹ ਹੋਰੀ ਮੈਂ ਤਰਖਾਸ ਕਰੂੰਗਾ ਮੈਨੂੰ ਵੀ ਜੇ ਕੋਈ ਸੇਵਾ ਲਾਓਗੇ ਤਾਂ ਮੈਂ ਤਿਆਰ ਹਾਂ ਆਉਣ ਵਾਸਤੇ ਆਪਾਂ ਜਾ ਕੇ ਉਹਨੂੰ ਇਨਵੈਸਟੀਗੇਟ ਕਰੀਏ ਪਤਾ ਕਰੀਏ ਫੈਕਟਸ ਇਕੱਠੇ ਕਰੀਏ ਤੇ ਫਿਰ ਉਹਨੂੰ ਪਰਸੂ ਕਰੀਏ ਕਿ ਇਹਨੂੰ ਕਿਸੇ ਨਤੀਜੇ ਤੱਕ ਲੈ ਕੇ ਜਾ ਸਕੀ ਹੈ ਸੈਮੀਨਾਰ ਕਰਨਾ ਕੁਝ ਨਹੀਂ ਬੰਦਣਾ ਆਪਣੇ ਵਿਚਾਰ ਇੱਕ ਦੂਜੇ ਦੇ ਆਪਣੀ ਦਿਲ ਦੀਆਂ ਪੜਾਹਸਾਂ ਕੱਢ ਕੇ ਆਪਾਂ ਇੱਥੇ ਖੜੇ ਹੋ ਜਾਾਂਗੇ ਉਹਦਾ ਨਤੀਜਾ ਕੁਝ ਨਹੀਂ ਨਿਕਲਣਾ ਨਤੀਜਾ ਨਿਕਲਣਾ ਹੈ ਕਿ ਪ੍ਰੈਕਟੀਕਲ ਕਰਾਂ ਆਪਾਂ ਕੋਈ ਜਿਸ ਤਰ੍ਹਾਂ ਆਪਣੇ ਵੱਡੇ ਸਰ ਜੀਤ ਸਿੰਘ ਬੈਂਸ ਉਹਨਾਂ ਨੇ ਆਰਗੇਨਾਈਜੇਸ਼ਨ ਬਣਾਈ ਸੀ ਉਹਨਾਂ ਨੇ ਬੜਾ ਕੰਮ ਕੀਤਾ ਇਸ ਤਰ੍ਹਾਂ ਦੇ ਕੰਮ ਕਰਨ ਦੀ ਲੋੜ ਹੈ ਸਾਨੂੰ ਇੱਕ ਸੰਸਥਾ ਇਹ ਮੈਂ ਸਮਝਾਵਾ ਕਿ ਇਹ ਇੱਕ ਜਿਹੜੀ ਸੰਸਥਾ ਪ੍ਰੈਜੈਂਟ ਸੰਸਥਾ ਹੈ ਇਹਨਾਂ ਨੂੰ ਇੱਕ ਪੈਨ ਲੈਣੀ ਚਾਹੀਦੀ ਹੈ ਇਕੱਠੇ ਕਰਕੇ ਲੋਕਾਂ ਨੂੰ ਗਰਗਸਾ ਵਰਗਿਆਂ ਨੂੰ ਮਾਲੀ ਸਾਹਿਬ ਵਰਗਿਆਂ ਨੂੰ ਬੈਂਸਾ ਹੋਰ ਵੀ ਆਪਣਾ ਕਾਲੋ ਸਾਹਿਬ ਬੈਠੇ ਨੇ ਹੋਰ ਵੀ ਮੀਤੋਰੀ ਬੈਠੇ ਨੇ ਬੜੇ ਐਨਾਲਿਸਟ ਐਨਾਲਿਟਿਕ ਐਨਾਲਿਸਿਸ ਕਰਦੇ ਨੇ ਹਰ ਗੱਲ ਦਾ ਤੇ ਸਾਨੂੰ ਲੋੜ ਹੈ ਆਪਾਂ ਇਹਨੂੰ ਕਰੀਏ ਜਿੱਥੇ ਵੀ ਆਪਾਂ ਨੂੰ ਹਿਮਨਰਾਇਟ ਵਾਇਓਲੇਸ਼ਨ ਕਿਤੇ ਹੁੰਦੀ ਹੈ ਉਹਨੂੰ ਆਪਾਂ ਉਹਦੇ ਫੈਕਟ ਇਕੱਠੇ ਕਰੀਏ ਇਕੱਠੇ ਕਰਕੇ ਉਹਨੂੰ ਫਿਰ ਉਹਦਾ ਸਿੱਟੇ ਤੱਕ ਲੈ ਕੇ ਜਾਈਏ ਜੇ ਕੋਰਟ ਜਾਣ ਦੀ ਲੋੜ ਹੈ ਆਪਾਂ ਹਿਮਨਰਾਇਟ ਕਮਿਸ਼ਨ ਬਣਾਏ ਹੋਏ ਨੇ ਮੈਂ ਨਹੀਂ ਸਮਝਦਾ ਕਿ ਹਿਮਨਰਾਇਟ ਕਮਿਸ਼ਨ ਜਿਹੜੇ ਨੇ ਉਹ ਵੀ ਕੋਈ ਆਪਣਾ ਰੋਲ ਇਦਾਂ ਬਾਖੂਬੀ ਨਿਭਾ ਰਹੇ ਨੇ ਬੀਬਾ ਜੀ ਨੇ ਜਿੱਥੇ ਦੱਸਿਆ ਕਿ ਉਹਨਾਂ ਨੇ ਹਿਮਨਰਾਇਟ ਕਮਿਸ਼ਨ ਕੋਲ ਕਹਿੰਦੇ ਅਸੀਂ ਕੁਝ ਨਹੀਂ ਕਰ ਸਕਦੇ ਇਹ ਤਾਂ ਬੜਾ ਇੱਕ ਸਿੰਪਲ ਜਿਹਾ ਆਨਸਰ ਹੈ ਕਿਉਂ ਨਹੀਂ ਕਰ ਸਕਦੇ ਜੇ ਤੁਹਾਡੇ ਕੋਲ ਕੋਈ ਪਾਵਰ ਹੈ ਤਾਂ ਤੁਹਾਨੂੰ ਐਕਸਰਸਾਈਜ਼ ਕਰਨ ਦੀ ਲੋੜ ਹੈ ਕੋਰਟ ਕੋ ਜਾਓ ਤੁਸੀਂ ਕੋਰਟ ਕੋ ਇੰਨੀ ਪਾਵਰ ਹੈ 226 ਜਿਹੜਾ ਆਰਟੀਕਲ ਹੈ ਜਾਂ 32 ਆਰਟੀਕਲ ਆਫ ਕਨਸਟੀਟਿਊਸ਼ਨ ਜਿਹੜਾ ਹੈ ਇਟ ਇਜ਼ ਸੋ ਵਾਈਡ ਜਿੱਥੇ ਵੀ ਇਨਜਸਟਿਸ ਹੈ ਪਹੁੰਚ ਸਕਦਾ ਉੱਥੇ ਆਰਟੀਕਲ ਪਰ ਹੈ ਕਿ ਤੁਹਾਡੇ ਮਾਧਾ ਹੋਣਾ ਚਾਹੀਦਾ ਤੁਹਾਡੇ ਉੱਤੇ ਪਹੁੰਚਦਾ ਆਪਣਾ ਦੋ ਜਜਮੈਂਟ ਦਾ ਜ਼ਿਕਰ ਕਰਕੇ ਮੈਂ ਹੋਰ ਕਨਕਲੂਡ ਕਰੂੰਗਾ ਅੱਜ ਦੇ ਕੇਸ ਦੇ ਵਿੱਚ ਇੱਕ ਜਜਮੈਂਟ ਹੈਗੀ ਆ ਕਿ ਪੁਲਿਸ ਦੇ ਜਿਹੜੇ ਪਰਸਨਲ ਰਾਈਟਸ ਨੇ ਦੇ ਕੈਨੋਟ ਓਵਰਰਾਈਟ ਦੀ ਰਾਈਟ ਆਫ ਅ ਫੇਅਰ ਟ੍ਰਾਇਲ ਅੱਜ ਦੀ ਜਜਮੈਂਟ ਹੈ ਅੱਜ ਦੇ ਪੇਪਰ ਦੇ ਵਿੱਚ ਹੈ ਪੁਲਿਸ ਦੇ ਕੋਲ ਡਾਟਾ ਸੀ ਮੋਬਾਈਲ ਦਾ ਉਹ ਥੱਲੇ ਕੋਰਟ ਨੇ ਕਿਹਾ ਜੀ ਨਹੀਂ ਪ੍ਰੋਟੈਕਟ ਕਰ ਸਕਦੇ ਹਾਈ ਕੋਰਟ ਨੇ ਅੱਜ ਕਿਹਾ ਮੈਂ ਖੁਸ਼ ਆਂਗੇ ਇਸ ਗੱਲ ਤੇ ਕਿ ਉਹਨਾਂ ਨੇ ਕਿਹਾ ਕਿ ਨਹੀਂ ਉਹਨੂੰ ਪ੍ਰੀਜ਼ਰਵ ਕਰੋ ਤਾਂ ਕਿ ਫੇਅਰ ਟ੍ਰਾਇਲ ਬੰਦੇ ਦਾ ਸਫਰ ਨਾ ਹੋਵੇ ਕਿਉਂਕਿ ਉਹਦਾ ਜਿਹੜਾ ਪਰਸਨਲ ਰਾਈਟ ਹੈ ਜਿਹੜਾ ਉਹਦਾ ਪੁਲਿਸ ਅਫਸਰ ਦਾ ਉਹ ਤਰਜੀਹ ਨਹੀਂ ਦੇ ਸਕਦੇ ਤੁਸੀਂ ਆਪਣੇ ਉਹਦੇ ਫੇਅਰ ਟ੍ਰਾਇਲ ਤੇ ਦੂਸਰੇ ਇੱਕ ਹੋਰ ਜਜਮੈਂਟ ਦੂਜੀ ਹੈ ਕਿ ਉਹ ਇੱਕ ਜੱਜ ਨੇ ਕਿਹਾ ਹੈ ਕਿ ਜੀ ਜਿਹੜਾ ਬੰਦਾ ਵਿਚਾਰਾ ਇੱਕ ਐਨਐਸਐ ਚ ਬੈਠਾ ਹੋਇਆ ਉੱਥੇ ਦਿਬਰੂਗੜ ਉਹਨੇ ਪਟੀਸ਼ਨ ਪਾਈ ਸੀ ਕਿ ਮੇਰਾ ਮੈਨੂੰ ਟ੍ਰਾਇਲ ਵਾਸਤੇ ਲਿਆਂਦਾ ਜਾਵੇ ਇੱਥੇ ਅਜਨਾਲਾ ਜਿਹੜਾ ਕੇਸ ਸੀ ਉਹਨੇ ਕਿਹਾ ਜੀ ਨਹੀਂ ਜਿਹੜਾ ਬੰਦਾ ਪ੍ਰੀਵੈਂਟਿਡ ਡਿਟੈਂਸ਼ਨਸ ਹੈ ਉਹਦੇ ਫੰਡamentals ਰਾਈਟਸ ਜਿਹੜੇ ਨੇ ਨਾ ਉਹ ਰੈਫਰ ਨਹੀਂ ਕੀਤੇ ਜਾ ਸਕਦੇ ਅਨਫੋਰਚੂਨੇਟ ਫੰਡamentals ਰਾਈਟਸ ਕਦੀ ਕਿਸੇ ਦੇ ਐਕਸਟਿੰਗੁਇਸ਼ ਨਹੀਂ ਹੁੰਦੇ ਕਦੀ ਵੀ ਕਿਤੇ ਔਰ ਮੈਨੂੰ ਬੜੇ ਹੀ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਨੈਸ਼ਨਲ ਸਿਕਿਉਰਿਟੀ ਐਕਟ ਜਾਂ ਜਿਹੜੇ ਹੋਰ ਵੀ ਐਸੇ ਐਕਟ ਨੇ ਜਿਹੜੇ ਜਿੰਨਾਂ ਦਾ ਜ਼ਿਕਰ ਇੱਥੇ ਕੀਤਾ ਗਿਆ ਸ਼ਾਇਦ ਮਾਲੀ ਸਾਹਿਬ ਨੇ ਵੀ ਕੀਤਾ ਉਹ ਇੱਕ ਮੈਂ ਸਮਝਦਾ ਇਹ ਇਨੈਕਟਮੈਂਟ ਜਿਹੜੀਆਂ ਨੇ ਵਾਇਓਲੇਸ਼ਨ ਆਫ ਹਿਊਮਨ ਰਾਈਟਸ ਨੇ ਜੇ ਬੰਦੇ ਕਿਸੇ ਨੇ ਕ੍ਰਾਈਮ ਕੀਤਾ ਹੈ ਜਾਂ ਜੇ ਕਿਸੇ ਨੇ ਕੋਈ ਆਫੈਂਸ ਕੀਤੀ ਹੈ ਤੇ ਹੀ ਸ਼ੁੱਡ ਬੀ ਸਬਜੈਕਟਡ ਟੂ ਟ੍ਰਾਇਲ ਵੇਅਰ ਹੀ ਗੈਟਸ ਦੀ ਫੇਅਰ ਚਾਂਸ ਟੂ ਡਿਫੈਂਡ ਹੰਸੈਲ ਤੁਸੀਂ ਉਹਨੂੰ ਐਨਐਸਏ ਲਾ ਕੇ ਭੇਜ ਦਿੰਦੇ ਹੋ ਤੋਂ ਜੋਕੇ ਤੁਸੀਂ ਪਾ ਦਿੰਦੇ ਉਹਨੂੰ ਡਿਬਰੂਗੜ੍ਹ ਜਿੱਥੇ ਕਿ ਉਹਦਾ ਇੱਕ ਪਰਿਵਾਰ ਦਾ ਬੰਦਾ ਮਿਲਣ ਜਾਣ ਵਾਸਤੇ ਨਹੀਂ ਜਾ ਸਕਦਾ ਤੇ ਮਿਲਣ ਦੀ ਪਰਮਿਸ਼ਨ ਵੀ ਨਹੀਂ ਮਿਲਦੀ ਉਹਨੂੰ ਤੁਸੀਂ ਇਹ ਕਿੱਥੋਂ ਦਾ ਇਨਸਾਫ ਹੈ ਇਹ ਹਿਊਮਨ ਰਾਈਟ ਵਾਇਲੇਸ਼ਨ ਨਹੀਂ ਮੈਂ ਸਮਝਦਾ ਇੱਕ ਸਭ ਤੋਂ ਵੱਡੀ ਹਿਊਮਨ ਰਾਈਟ ਵਾਇਲੇਸ਼ਨ ਇਹ ਹੈ ਕਿ ਇਹ ਸਟੇਟ ਵਾਇਲੇਟ ਕਰ ਰਹੀ ਹੈ ਵਿਦ ਟੀਊ ਪ੍ਰੋਸੈਸ ਆਫ ਲਾਅ ਇਹ ਟੀਊ ਪ੍ਰੋਸੈਸ ਆਫ ਲਾਅ ਨਹੀਂ ਹੈ ਇਹ ਇੱਕ ਵਾਇਲੇਟਿਵ ਆਫ ਲਾਅ ਹੈ ਇਹ ਟੀਊ ਪ੍ਰੋਸੈਸ ਲਾਅ ਹੈ ਫੇਅਰ ਲਾਅ ਨਹੀਂ ਹੈ ਫੇਅਰ ਲਾਅ ਉਹ ਹੈ ਜਿਹੜਾ ਇੱਕ ਹਰ ਇੱਕ ਆਦਮੀ ਨੂੰ ਹਰ ਇੱਕ ਇਨਸਾਨ ਨੂੰ ਆਪਣੇ ਡਿਫੈਂਸ ਵਾਸਤੇ ਆਪਣੇ ਕਹਿਣ ਵਾਸਤੇ ਉਹਨਾਂ ਵਿਚਾਰਿਆਂ ਨੂੰ ਉਹ ਜਿਹੜੇ ਐਨਐਸਐਚ ਉੱਥੇ ਡਿਟੇਨ ਕੀਤੇ ਗਏ ਨੇ ਮੇਰੇ ਸਹਾਰਨਾ ਇਹ ਐਨਐਸਐ ਦਾ ਕੋਈ ਕੇਸ ਬੰਦਾ ਹੀ ਨਹੀਂ ਇਸ ਕਰਕੇ ਨਹੀਂ ਬੰਦਾ ਕਿ ਇੱਕ ਜਿਹੜੀ ਜੂਨ ਇਫੈਂਸ ਹੈ ਉਹ ਉਹਦੇ ਵਾਸਤੇ ਐਨਐਸਐ ਨਹੀਂ ਲੱਗ ਸਕਦਾ ਔਰ ਉਹਨਾਂ ਦੀ ਅਨਫੋਰਚੂਨੇਟ ਬਾਤ ਇਹ ਹੈ ਕਿ ਉਹਨਾਂ ਨੂੰ ਕੋਈ ਲੀਗਲ ਅਸਿਸਟੈਂਸ ਕਿਸੇ ਨੇ ਨਹੀਂ ਦਿੱਤੀ ਮੈਨੂੰ ਜਦੋਂ ਪਤਾ ਲੱਗਿਆ ਸੀ ਮੈਂ ਥੋੜੀ ਕੋਸ਼ਿਸ਼ ਕੀਤੀ ਮੈਂ ਅਸ਼ੇਅ ਕਰ ਰਹੇ ਤੁਹਾਡੇ ਨਾਲ ਮੈਂ ਐਸਜੀਪੀਸੀ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਵੀ ਵਾਂਟਡ ਟੂ ਹੈਲਪ them ਮੈਂ ਉਹਨਾਂ ਨੂੰ ਕਿਹਾ ਗਿਆ ਕਿ ਉਹਨਾਂ ਵਾਸਤੇ ਇੱਕ ਚੰਗੇ ਵਕੀਲ ਕਰੋ ਉਹ ਐਨਐਸਏ ਉਹਨਾਂ ਦੀ ਡਿਟੇਨਸ਼ਨ ਰਹਿ ਨਹੀਂ ਸਕਦੀ ਜੇ ਕੋਈ ਚੰਗਾ ਆਰ ਉਹਨਾਂ ਨੂੰ ਪ੍ਰੋਪਰ ਅਸਿਸਟੈਂਸ ਮਿਲਦੀ ਇਨ ਐਨਐਸਏ ਡਿਟੇਨਸ਼ਨ ਅਜ ਤੱਕ ਕਵਾਸ਼ ਹੋ ਜਾਂਦੀ ਇੱਕ ਮੈਂ ਇਹ ਨਜ਼ਰੀਆ ਦੇਣਾ ਹੈ ਹਿਮਨਾਈਟ ਵਾਇਓਲੇਸ਼ਨ ਨੂੰ ਮੈਂ ਬਹੁਤ ਹੀ ਮਸ਼ਕੂਰ ਆ ਸਬਦਾ ਗਰਗ ਸਿੰਘ ਸਾਹਿਬ ਦਾ ਤੁਹਾਡਾ ਸਬਦਾ ਅੱਜ ਤੁਹਾਡੇ ਵਿਚਾਰ ਸੁਣ ਕੇ ਮੇਰਾ ਹਾਰਾਈਜ਼ਨ ਵਾਈਡਰ ਹੋਇਆ ਹੈ ਮੈਂ ਕੁਝ ਸਿੱਖੇ ਜਾ ਰਿਹਾ ਇਥੋਂ ਦਇਸ਼ ਦੇ ਕਿ ਮੈਂ ਜੋ ਸੈਂਟੀਮੈਂਟਲ ਹੋ ਕੇ ਤੁਹਾਡਾ ਨਾਲ ਆਪਣੇ ਸ਼ੇਅਰ ਕੀਤੇ ਨੇ ਵੀ ਉਹ ਮੈਂ ਇਹ ਸਮਝਦਾ ਕਿ ਕੋਈ ਗੁਸਤਾਖੀ ਹੋਈ ਤੇ ਉਸ ਦੀ ਖੇਮਾ ਚਾਹੂੰਗਾ ਫਤਿਹ ਪ੍ਰਵਾਨ ਕਰ ਲਈ ਬਾਈਬਲ ਦਿੱਤਾ ਖਾਸਾ ਬਾਈਬਲ